ਦੋਸਤੋ, ਆਪਣੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ, ਅਸੀਂ ਕੋਈ ਗਿਆਨ ਦੀ ਗੱਲ ਸੁਣਨਾ ਹੀ ਨਹੀਂ ਚਾਹੁੰਦੇ, ਸਾਨੂੰ ਸੁਣਨ ਵਾਸਤੇ ਕੂੜ ਕਬਾੜ ਚਾਹੀਦਾ ਹੈ। ਦੋਸਤੋ, ਸੋਸ਼ਲ ਮੀਡੀਆ ਉੱਪਰ ਕੋਈ ਗਿਆਨ ਦੀ ਗੱਲ ਕਰ ਲਵੋ, ਉਸ ਗਿਆਨ ਦੀ ਗੱਲ ਨੂੰ ਕੋਈ ਨਹੀਂ ਸੁਣਦਾ। ਇਸ ਦੇ ਉਲਟ ਕੋਈ ਕੂੜ ਕਬਾੜ ਦੀ ਗੱਲ ਕਰ ਲਵੋ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸੁਣਦੇ ਹਨ। ਸੋਚਣ ਵਾਲੀ ਗੱਲ ਇਹ ਹੈ ਕਿ ਸਾਡੇ ਪੰਜਾਬ ਦੇ ਲੋਕਾਂ ਦੀ ਸੋਚ ਨੂੰ ਕੀ ਹੋ ਗਿਆ ਹੈ। ਵਾਕਿਆ ਸਾਡਾ ਖੂਨ ਖਰਾਬ ਹੋ ਗਿਆ, ਸਾਡੇ ਦਿਮਾਗ ਨੂੰ ਤਾਲੇ ਲੱਗ ਗਏ ਹਨ। ਗਿਆਨ ਦੀ ਗੱਲ ਤਾਂ ਸਾਨੂੰ ਜ਼ਹਿਰ ਵਰਗੀ ਲੱਗਦੀ ਹੈ। ਜਦ ਗਿਆਨ ਦੀ ਗੱਲ ਸਾਡੇ ਸਾਹਮਣੇ ਆਉਂਦੀ ਹੈ ਤਾਂ ਸੁਣਨ ਲੱਗਿਆਂ ਸਾਡੇ ਕਰੰਟ ਜਿਹਾ ਲੱਗਦਾ ਹੈ। ਇਸ ਦੇ ਉਲਟ ਕੋਈ ਲੁੱਚ ਪੋ ਵਾਲੀ ਗੱਲ ਕਰ ਲਵੋ ਤਾਂ ਸ਼ਹਿਦ ਵਰਗੀ ਲੱਗਦੀ ਹੈ। ਜਿਵੇਂ ਸ਼ਹਿਦ ਖਾਣ ਵੇਲੇ ਸ਼ਹਿਦ ਸਾਡੇ ਬੁੱਲ੍ਹਾਂ ਨੂੰ ਲੱਗ ਜਾਂਦਾ ਹੈ ਅਤੇ ਅਸੀਂ ਬਾਅਦ ਵਿੱਚ ਆਪਣੀ ਜੀਭ ਬੁੱਲ੍ਹਾਂ ਉੱਤੇ ਫੇਰਦੇ ਰਹਿੰਦੇ ਹਾਂ, ਉਸੇ ਤਰ੍ਹਾਂ ਲੁੱਚ ਪੋਹ ਵਾਲੀਆਂ ਇਹ ਗੱਲਾਂ ਸਾਨੂੰ ਸੁਣਨ ਦਾ ਬਹੁਤ ਸਵਾਦ ਆਉਂਦਾ ਹੈ। ਅਖੇ ਅੰਨ੍ਹਾ ਕੀ ਭਾਲੇ ਦੋ ਅੱਖਾਂ, ਉਸ ਗੱਲ ਵਾਂਗ ਸਰਕਾਰਾਂ ਤਾਂ ਚਾਹੁੰਦੀਆਂ ਹਨ ਕਿ ਲੋਕ ਗਿਆਨਵਾਨ ਨਾ ਹੋ ਜਾਣ। ਜੇਕਰ ਲੋਕ ਗਿਆਨ ਲੈ ਕੇ ਸਿਆਣੇ ਹੋ ਗਏ ਤਾਂ ਕਿਤੇ ਸਾਨੂੰ ਸਵਾਲ ਹੀ ਨਾ ਕਰਨ ਲੱਗ ਜਾਣ, ਸਾਨੂੰ ਸਵਾਲ ਹੀ ਨਾ ਪੁੱਛਣ ਲੱਗ ਜਾਣ। ਪਰ ਅਸੀਂ ਸਿਆਣੇ ਬਣਨਾ ਹੀ ਨਹੀਂ ਚਾਹੁੰਦੇ। ਕੋਈ ਵੀ ਆਦਮੀ ਸੈਂਕੜੇ ਕਿਤਾਬਾਂ ਪੜ੍ਹ ਕੇ ਜਾਂ ਦੂਰੋਂ ਨੇੜਿਓਂ ਗਿਆਨ ਲੈ ਕੇ ਉਸ ਗਿਆਨ ਨੂੰ ਅੱਗੇ ਭੇਜਣਾ ਚਾਹੁੰਦਾ ਹੈ, ਪਰ ਇਹ ਗਿਆਨ ਲੋਕਾਂ ਦੇ ਹਜ਼ਮ ਹੀ ਨਹੀਂ ਹੁੰਦਾ। ਗਿਆਨ ਦੀਆਂ ਗੱਲਾਂ ਲੋਕਾਂ ਦੇ ਕਰੰਟ ਮਾਰਦੀਆਂ ਹਨ। ਲੋਕਾਂ ਦੀ ਇਸ ਗੰਦੀ ਆਦਤ ਤੋਂ ਸਰਕਾਰ ਵੀ ਖੁਸ਼ ਹੈ, ਸਰਕਾਰੀ ਮੁਲਾਜ਼ਮ ਵੀ ਖੁਸ਼ ਹਨ, ਚੋਰ ਡਾਕੂ, ਅੰਧ ਵਿਸ਼ਵਾਸ ਫੈਲਾਉਣ ਵਾਲੇ ਬਾਬੇ ਵੀ ਖੁਸ਼ ਹਨ। ਗੱਲ ਕੀ, ਸਾਰੇ ਖੁਸ਼ ਹਨ। ਅਸੀਂ ਆਪਣੀ ਮੂਰਖਤਾ ਦੇ ਕਾਰਨ ਪੰਜਾਬ ਨੂੰ ਲੁਟਵਾ ਰਹੇ ਹਾਂ ਅਤੇ ਲੁੱਟਣ ਵਾਲੇ ਇਸ ਨੂੰ ਲੁੱਟਣਾ ਚਾਹੁੰਦੇ ਹਨ। ਜਦ ਮੀਆਂ ਬੀਬੀ ਰਾਜ਼ੀ, ਫਿਰ ਕੀ ਕਰੂਗਾ ਕਾਜ਼ੀ ਵਾਲੀ ਗੱਲ ਵਾਂਗ ਕੋਈ ਕੁਝ ਨਹੀਂ ਕਰ ਸਕਦਾ। ਪੰਜਾਬ ਨੂੰ ਨਸ਼ਿਆਂ ਨੇ ਖਾ ਲਿਆ ਹੈ, ਬਾਬਿਆਂ ਨੇ ਖਾ ਲਿਆ ਹੈ, ਸਰਕਾਰਾਂ ਨੇ ਖਾ ਲਿਆ ਹੈ, ਮੁਲਾਜ਼ਮਾਂ ਨੇ ਖਾ ਲਿਆ ਹੈ, ਡਾਕਟਰਾਂ ਨੇ ਖਾ ਲਿਆ ਹੈ, ਧਰਮ ਦੇ ਠੇਕੇਦਾਰਾਂ ਨੇ ਖਾ ਲਿਆ ਹੈ। ਵਾਤਾਵਰਨ ਨੂੰ ਅਤੇ ਦਰੱਖਤਾਂ ਨੂੰ ਅੱਗਾਂ ਲਾ ਕੇ ਅਸੀਂ ਖਾ ਲਿਆ ਹੈ। ਹੁਣ ਪੰਜਾਬ ਖਤਮ ਹੋ ਚੁੱਕਿਆ ਹੈ। ਹੁਣ ਖਾਲੀ ਪੀਪੇ ਵਾਂਗ ਇਸ ਨੂੰ ਖੜਕਾਈ ਚੱਲੋ। ਸੋ ਦੋਸਤੋ, ਇਹ ਸੀ ਕੁਝ ਕੌੜੀਆਂ ਮਿੱਠੀਆਂ ਗੱਲਾਂ ਜੋ ਤੁਹਾਡੇ ਸਾਹਮਣੇ ਰੱਖੀਆਂ। ਗੱਲਬਾਤ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।